ਤੇ ਅੱਜ ਇਸ ਧਰਤੀ ਤੇ ਇੱਕ ਅਸਤੰਦ ਦਿਨ 21 ਮਈ ਦਾ ਕਿ ਲਗਭਗ 20 ਦਿਨ ਪਹਿਲਾਂ ਮੇਰੇ ਸਾਰੇ ਕੈਬਨਿਟਰੀ ਸਾਥੀ ਬੈਠੇ ਨੇ ਐਮਐਲਏ ਸਹਿबान ਬੈਠੇ ਨੇ ਚੀਰਮੈਨ ਸਾਹਿਬ ਬੈਠੇ ਨੇ ਸਾਰੇ 1 ਮਈ ਨੂੰ ਅਚਾਨਕ ਬੀਬੀ ਜੀ ਨੇ ਇੱਕ ਫਰਮਾਨ ਜਾਰੀ ਕਰਤਾ ਜੀ 4500 ਕਿਊਸੇਪ ਪਾਣੀ ਹੋਰ ਛੱਡੋ ਛੱਡੋ ਨਹੀਂ ਛੱਡਣ ਦਾ ਫੈਸਲਾ ਅਸੀਂ ਕਹਿੰਦੇ ਏਦਾਂ ਕਿਵੇਂ ਕਰ ਲੂਗੇ ਤੁਸੀਂ ਵੀ ਤੁਹਾਡਾ ਜਿਹੜਾ ਬਣਦਾ ਸੀ ਗਹਰੇਨੇ ਦਾ ਉਹ ਅਸੀਂ ਤੁਹਾਨੂੰ ਦੇ ਦੇਤਾ ਤੁਸੀਂ ਆਪਣਾ 31 ਮਾਰਚ ਤੱਕ ਵਰਤ ਲਿਆ April ਤੁਹਾਡਾ 4000 ਕਿਲੋ ਸਿੱਕ ਮਾਨਵਤਾ ਦੇ ਆਧਾਰ ਤੇ ਅਸੀਂ ਦੇ ਹੀ ਜਾਂਦੇ ਜਲੋ ਪੀਣ ਵਾਸਤੇ ਤੇ April ਤੁਹਾਡਾ ਉਹਦੇ ਨਾਲ ਨਿਕਲ ਗਿਆ ਮਈ ਚ ਤੁਹਾਨੂੰ ਕੀ ਹੋ ਗਿਆ ਕਿਹੜੀ ਫਸਲ ਮੀਤੋਂਗੇ ਵੀ 8 ਦਿਨਾਂ ਵਾਸਤੇ ਪਾਣੀ ਦਿਓ ਕਹਿੰਦੇ ਉਹ 8 ਦਿਨਾਂ ਵਾਸਤੇ ਨਹੀਂ ਸੀ ਅਸਲ ਚ ਉਹ ਪਰਾਣੀਆਂ ਆਤਾਂ ਨੂੰ ਕੈਮ ਰੱਖਣਾ ਚਾਹੁੰਦੇ ਸੀ ਕਿ ਸਾਨੂੰ ਤਾਂ ਇਹੀ ਮਰ ਜਾਂਦਾ ਹੁੰਦਾ ਬਾਅਦ ਚ ਹੁਣ ਪਰਾਣੀਆਂ ਆਤਾਂ ਕੀ ਸੀ ਪਰਾਣੀਆਂ ਸਰਕਾਰਾਂ ਨੇ ਪਾਈਆਂ ਸੀ ਉਹਦੇ 'ਚ ਵੀ ਪਾਣੀਆਂ ਦੇ ਰੱਖੇ ਉਹਦੇ ਵਿੱਚ ਵੀ ਹੁੰਦੇ ਸੀ ਉਹਨਾਂ ਸਰਕਾਰਾਂ 'ਚ ਆ ਮੀਡੀਆ ਵਾਲੇ ਵੀ ਬੈਠੇ ਆ ਇਹਨਾਂ ਨੇ ਪਾਣੀਆਂ ਦੇ ਰੱਖ ਕੇ ਦੇਖ ਰਹੇ ਨੇ ਉਹਨਾਂ ਨੂੰ ਜਿਹਨਾਂ ਦੀਆਂ ਟੂਟੀਆਂ ਸੋਨੇ ਦੀਆਂ ਹੁਣ ਉਹਨਾਂ ਨੂੰ ਕੀ ਪਤਾ ਪਾਣੀ ਦੀ ਕੀ ਕੀਮਤ ਹੁੰਦੀ ਹੈ ਔਰ ਜਿਨ੍ਹਾਂ ਨੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੋ ਜਾਂਦੀਆਂ ਹਣ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਹੈ ਉਹਨਾਂ ਨੇ ਕਦੇ ਨੱਕੇ ਤੇ ਕੋਈ ਬੈ ਕੇ ਕਦੇ ਨੱਕਾ ਵੱਡਿਆ ਹੋਵੇ ਜਾਂ 15 ਮਿੰਟ ਜਾਂ 20 ਮਿੰਟ ਦੀ ਵਾਰੀ ਹੋਵੇ ਕਦੇ ਅੱਧੇ ਮਿੰਟ ਤੇ ਜਿਹੜਾ ਮੂਰੇ ਆਉਂਦਾ ਹੈ ਜਿਹਨੀਆਂ ਅਗਲਾ ਨੱਕਾ ਵੱਡਣਾ ਹੁੰਦਾ ਨਾਲ ਤਹੀ ਦਿਨ ਗੜਾਸਾ ਲੈ ਕੇ ਆਉਂਦਾ ਉਹ ਵੀ ਇੱਕ ਅੱਧੇ ਮਿੰਟ ਦਾ ਰੌਲਾ ਨਾ ਪੈ ਜੇ ਫਿਰ ਉਹ ਇਹਨਾਂ ਨੂੰ ਪਤਾ ਹੀ ਨਹੀਂ ਜਦੋਂ ਇਹ ਕੰਮ ਕੀਤਾ ਹੀ ਨਹੀਂ ਸੁਣਾ ਇੱਕ ਤਰੀਕ ਨੂੰ ਇੱਥੇ ਆਇਆ ਇੱਥੇ ਇਸੇ ਜਗ੍ਹਾ ਤੇ ਅਸੀਂ ਕਹਤਾ ਵੀ ਇੱਥੋਂ ਤਾਂ ਨਹੀਂ ਪਾਣੀ ਮਿਲਣਾ ਆਵਦਾ ਜੇ ਕੋਈ ਇਧਰ ਉਧਰ ਦੀ ਥੋੜਾ ਬੰਦ ਰਹਾ ਮਾਤਲ ਮੁਤਲਬਿੰਦੀ ਲੈ ਇੱਥੋਂ ਨਹੀਂ ਦਿੰਦੇ ਅਸੀਂ ਸਾਡੇ ਕੋਲੇ ਨੀਂਦਗਾ ਪਾਣੀ ਅਸੀਂ ਤੁਹਾਨੂੰ ਪਹਿਲਾਂ ਦੇ ਚੁੱਕੇ ਆਂ ਪੁਰਾਣੀਆਂ ਆਤਾਂ ਛੱਡੋ ਹਜੇ ਵੀ ਇਹਨਾਂ ਨੂੰ 15.06 ਲੱਖ ਕਿਊਸਿਕ ਜਿਹੜਾ ਪਾਣੀ ਸਾਲ ਦਾ ਨਿਰਧਾਰਤ ਕੀਤਾ ਸੀ ਤੇ 16.48 ਵਰਤ ਲੈ ਇਹਨਾਂ ਨੇ ਤੁਸੀਂ ਦੇਖੋ ਵੀ ਆਪਣੇ ਹਿੱਸੇ ਦੇ ਕੋਟੇ ਤੋਂ ਮਤਲਬ 142678 ਕਿਊਸਿਪ ਪਾਣੀ ਵਾਧੂ ਵਰਤ ਕੇ ਫੇਰ ਵੀ ਕਹੀ ਲੈਂਦੇ ਹੋਰ ਤੇ ਪੰਜਾਬ ਨੇ ਕਦੇ ਵੀ ਮੈਂ ਵਿਧਾਨ ਸਭਾ ਜੀ ਦੱਸਿਆ ਸੀ ਕਿ ਸਪੈਸ਼ਲ ਸੈਸ਼ਨ ਬੁਲਾਇਆ ਸੀ ਪੰਜਾਬ ਨੇ ਕਦੇ ਵੀ ਸਾਡੇ ਜੱਤਾ ਹਾਕਮ ਜਿਹੜੇ ਮੂਰੇ ਲੱਗੇ ਸੀ ਉਹਨਾਂ ਦੀਆਂ ਨੀਤਾਂ ਲਾ ਲਓ ਜਾਂ ਕਹਿ ਲਓ ਜਾਂ ਆਪਦੀਆਂ ਨਿੱਜੀ ਉਹਨਾਂ ਦੇ ਸਵਾਰਥ ਹੋਣਗੇ 75 76 70% ਤੋਂ ਵੱਧ ਕਦੇ ਨਹੀਂ ਵਤਿਆ। ਇਸ ਵਾਰ ਪਹਿਲੀ ਵਾਰ ਹੋਇਆ ਅਸੀਂ 94% ਦੇ ਪਰਸੈਂਟ ਤੇ ਜਾਵੜੇ ਜੀ। ਇਸ ਪਾਣੀ ਨੂੰ ਵਰਤਣ ਵਾਸਤੇ ਕਿਉਂਕਿ ਅਸੀਂ ਕੱਸੀਆਂ ਪੁਰਾਣੀਆਂ ਕੱਸੀਆਂ ਚਲਾ ਲੀਆਂ। ਪਾਈਪਾਂ ਪਾ ਲੀਆਂ। ਪੁਰਾਣੇ ਰਜਵਾਹੇ ਨਹਿਰਾਂ ਜਿਹੜੀਆਂ ਬੰਦ ਪਈਆਂ ਸੀ ਦਰਖਤ ਸੁੱਕ ਗਏ ਸੀ ਉਹ ਚਲਾ ਲੀਆਂ ਸੀ। ਅਸੀਂ ਆਪਣਾ ਪਾਣੀ ਆਪ ਵਰਤਣ ਲੱਗੇ ਅਸੀਂ ਕਿਹੜਾ ਕਿਸਦਾ ਹਿੱਸਾ ਵਰਤਿਆ। ਆਇਨਾ ਦਿਨਾਂ ਦੇ ਵਿੱਚ ਪਹਿਲਾਂ ਐਵਰੇਜ 230 ਕਿਊਸਿਕ ਪਰ ਜਿਹੜਾ ਉਹ ਵਰਤਿਆ ਜਾਂਦਾ ਸੀ 230 ਕਿਊਸਿਕ ਪਰ ਪਰ 230 ਕਿਊਸਿਕ ਪਰ ਆਵਰ ਇਹਨਾਂ ਦਿਨਾਂ ਚ ਵਰਤਿਆ ਜਾਂਦਾ ਸੀ ਪਹਿਲੀ ਵਾਰ ਹੋਊਗਾ ਕਿ ਅਸੀਂ 3000 ਕਿਊਸਿਕ ਪਰ ਆਵਰ ਹੁਣ ਵਰਤਾਂਗੇ ਕਿਉਂਕਿ ਸਾਡੇ ਕੋਲ ਵਰਤਣ ਵਾਸਤੇ ਜਗ੍ਹਾ ਹੈਗੀ ਨਾ ਜੀ 700 ਕਿਲੋਮੀਟਰ ਤੋਂ ਜ਼ਿਆਦਾ ਤਾਂ ਅਸੀਂ ਪਾਈਪ ਲਾਈਨ ਨਹੀਂ ਪਾਤੀ 700 ਕਿਲੋ ਪੰਜਾਬ ਦੀ ਕਿਸੇ ਵੀ ਪਾਇਪ ਬਣਾਉਣ ਵਾਲੀ ਸਿਮਿੰਟ ਦੇ ਪਾਇਪ ਬਣਾਉਣ ਵਾਲੀ ਫੈਕਟਰੀ ਜਾ ਕੇ ਦੇਖੋ ਇੱਕ ਪਾਇਪ ਲੱਭ ਗਈ ਸਾਨੂੰ ਦੇ ਦਿਓ ਬਲੈਕ ਚ ਵੇਚਣ ਲੱਗ ਗਈ ਹੈ ਇੱਕ ਵੀ ਫੈਕਟਰੀ ਚ ਕੋਈ ਪਾਇਪ ਹੋਵੇ ਤਾਂ ਦੱਸ ਦਿਓ ਹਰਿਆਣਾ ਦੀ ਕਿਸੇ ਫੈਕਟਰੀ ਚ ਪਾਇਪ ਬਚੀ ਹੋਵੇ ਸਾਨੂੰ ਦੱਸ ਦਿਓ ਬੰਗਲੌਰ ਤੋਂ ਮੰਗਾਉਣੀਆਂ ਪੈ ਰਹੀਆਂ ਪਾਈਪਾਂ ਜੀ ਪਹਿਲੀ ਵਾਰ ਪੰਜਾਬ ਆਪਣੇ ਪਾਣੀ ਨੂੰ ਆਪ ਵਰਤਣ ਲੱਗਿਆ ਔਰ ਮੈਨੂੰ ਕਿਸੇ ਦਾ ਫੋਨ ਆਇਆ ਕਿਉਂਕਿ ਪਿੰਡਾਂ ਵਾਲੇ ਜਿਹੜੀ ਗੱਲ ਕਹਿੰਦੇ ਨੇ ਉਹ ਤੇ ਤੱਤ ਹੁੰਦਾ ਉੱਚ ਕੋਈ ਨਾ ਕੋਈ ਤੱਤ ਛੁਪਿਆ ਹੁੰਦਾ ਕਹਿੰਦਾ ਪੁੱਤ ਆ ਜਿਉਂਦਾ ਰਹਿ ਤਿ ਕਿਉਂ ਵਰਗਾ ਪਾਣੀ ਹੈ ਇਹ ਕਿਉਂ ਵਰਗਾ ਸਾਡੀਆਂ ਫਸਲਾਂ ਨੂੰ ਕਿਉਂ ਵਾਂਗੂ ਲੱਗੂਗਾ ਇਹ ਕਿਉਂਕਿ ਇਹਦੇ ਵਿੱਚ ਮਿਨਰਲਸ ਬਹੁਤ ਨੇ ਇਹਦੇ ਨਾਲ ਮਿੱਟੀ ਵੀ ਜਾਂਦੀ ਹੈ ਉਪਜਾਊ ਉਪਜਾਊ ਸ਼ਕਤੀ ਵੱਧਦੀ ਹੈ ਧਰਤੀ ਦੀ ਜੇ ਥੱਲੋਂ ਪਾਣੀ ਜਿਹੜਾ ਉਹ ਵਰਤਨਾ ਘੱਟ ਹੋਊਗਾ ਹਾਂ ਅੱਜ ਦਾ ਦਿਨ ਮੈਂ ਕਹਿੰਦੀ 21 ਤਰੀਕ ਨੂੰ ਤੁਹਾਨੂੰ ਵੈਸੀ ਮਿਲ ਜੂ ਤੁਸੀਂ ਕਿਹੜੀ ਫਸਲ ਬੀਜਣੀ ਹੈ ਜਿਹੜੀ 8 ਦਿਨਾਂ ਚ ਹੋ ਜਾਂਦੀ ਹੈ ਤੁਸੀਂ ਕਿਉਂ ਰੋਲੇ ਨਾ ਜੇ ਮੰਨੇ ਹੀ ਨਹੀਂ ਅਸੀਂ ਕੋਰਟ 'ਚ ਵੀ ਗਏ ਫਿਰ ਕੋਰਟ 'ਚ ਵੀ ਇਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ ਬਸ ਉਹੀ ਜਵਾਬ ਹੈ ਪਹਿਲਾਂ ਤਾਂ ਸਾਨੂੰ ਮਿਲ ਜਣਾ ਹੁੰਦਾ ਸੀ ਜੀ ਪਹਿਲਾਂ ਤਾਂ ਕਦੇ ਆਇਆ ਹੁੰਦਾ ਨਹੀਂ ਸੀਗਾ ਜੀ ਪਹਿਲਾਂ ਵਾਲੇ ਜਵਾਨੇ ਗਏ ਪਾਈ ਹੁਣ ਪਹਿਲਾਂ ਵਾਲਾ ਹੈ ਨਹੀਂ ਹੁਣ ਕੰਮ ਉਹ ਪੁਰਾਣੀਆਂ ਆਦਤਾਂ ਛੱਡੋ ਹੁਣ ਅੱਜ ਤੋਂ 1 ਵਜੇ ਤੋਂ ਹੁਣ 1:30 ਵਜੇ ਆਊਗਾ 1 ਵਜੇ ਤੋਂ 100 ਕਿਉ ਸਿਕ ਪਰ ਆਵਰ ਹਰਿਆਣੇ ਨੂੰ ਛੱਡਣਾ ਸ਼ੁਰੂ ਕਰ ਦਾਂਗੇ ਉਹਨਾਂ ਦਾ ਹੱਕ ਬਣਦਾ ਅੱਜ ਤੋਂ ਇਹਨਾਂ ਦਾ 21 ਅਗਲੀ 21 ਮਈ ਤੱਕ ਜਿੰਨਾ ਇਹਨਾਂ ਦਾ ਬਣਦਾ ਉਹਨਾਂ ਕਰਕੇ ਜਿੰਨਾ ਇਹਨਾਂ ਦੀ ਕਪੈਸਿਟੀ ਆ ਪਾਕੜਾ ਦੀ ਉਹਨਾਂ ਕਰਕੇ ਅਸੀਂ ਉਹਨੂੰ ਰੋਜ਼ ਦੇਵਾਂਗੇ ਪਰ ਮੈਂ ਇੱਕ ਵਾਰੀ ਫੇਰ ਕਹਿਣਾ ਕੋਈ ਹਰਿਆਣੇ ਦੇ ਅਧਿਕਾਰੀ ਕੁਰੀ ਆਏ ਹੋਣਗੇ ਇੱਥੇ ਜਾਂ ਬੀਜੇਪੀ ਦੇ ਬੰਦੇ ਆਏ ਹੋਣਗੇ ਉਹਨਾਂ ਨੂੰ ਕਹਿ ਦਿਓ ਕਿ ਹੁਣ ਇੱਕ ਅਗਲੀ 21 ਮਈ ਤੱਕ ਸੰਤੰਗ ਨਾ ਕਰਨਾ ਇਹਨੂੰ ਆਪਣੇ ਹਿਸਾਬ ਨਾਲ ਵਰਤ ਲਿਓ ਇਸ ਹਿਸਾਬ ਨਾਲ ਵਰਤਿਓ ਕਿ ਤੁਸੀਂ ਮਾਰਚ 'ਚ ਖਤਮ ਕਰਕੇ ਤੁਹਾਨੂੰ ਅਪ੍ਰੈਲ ਮਈ 'ਚ ਦੁਬਾਰੇ ਨਹੀਂ ਮਿਲਣਾ ਫਿਰ ਪੀ ਅਗਲੀ ਵਾਰ ਫੇਰ ਕਹੋ ਨਹੀਂ ਨਹੀਂ ਪੈਣੇ ਹੁੰਦਾ ਹੈ ਅੰਦਰ ਅਰਦਾਸ ਇਹਨਾਂ ਨੇ ਕਰਨਾ ਪਊਗਾ ਕਿਉਂਕਿ ਪੰਜਾਬ ਆਪਣੇ ਇਸ ਦਾ ਪਾਣੀ ਆਪ ਵਰਤਣ ਲੱਗ ਗਿਆ ਚੌਲ ਸਾਥੋਂ ਚਾਹੀਦੇ ਆ ਪੀ ਡੀ ਐਸ ਵਾਸਤੇ ਕਣਕ ਸਾਥੋਂ ਚਾਹੀਦੀ ਐ ਪੀ ਡੀ ਐਸ ਵਾਸਤੇ ਮੱਕੀ ਚਾਹੀਦੀ ਐ ਦਾਲਾਂ ਚਾਹੀਦੀਆਂ ਨੇ ਸਰੋਂ ਚਾਹੀਦੀ ਐ ਬਾਜਰਾ ਚਾਹੀਦਾ ਨਰਮਾ ਚਾਹੀਦਾ ਕਪਾਹ ਚਾਹੀਦੀ ਐ ਦੇਸ਼ ਵਾਸਤੇ ਪਾਣੀ ਨਾ ਪਾਣੀ ਦੇਣਾ ਪਾਣੀ ਨਹੀਂ ਪਾਣੀ ਪਾਣੀ ਨਹੀਂ ਅਸੀਂ ਗਮਲਿਆਂ 'ਚ ਬੀਜੀਏ ਫਿਰ ਕਣਕਾਂ ਕੋਈ ਤ ਕੋਈ ਤਾਂ ਮਤਲਬ ਤੱਤ ਵਾਲੀ ਗੱਲ ਕਰ ਲੋ ਯਾਰ ਕਿਹੜੀ ਗੱਲ ਆ ਇਹ ਸਾਰੇ ਪਿੰਡਾਂ ਆਣੇ ਆਪਾਂ ਜੇ ਪਾਣੀ ਨਹੀਂ ਹੈਗਾ ਫਿਰ ਆਪਾਂ ਕਿਵੇਂ ਬੀਜਾਂਗੇ ਬਰਾਨੀਆਂ ਕਿੱਥੋਂ ਬਿਜਲੀ ਬਰਾਨੀਆਂ ਪਹਿਲਾਂ ਬਰਾਨੀਆਂ ਹੁੰਦੀਆਂ ਸੀ ਤਾਹਾਂ ਦੇਖੀ ਜਾਂਦੇ ਰਹਿੰਦੇ ਸੀ ਵੀ ਜੇ ਮੀਂਹ ਪੈ ਗਿਆ ਟਾਈਮ ਤੇ ਠੀਕ ਹੈ ਨਹੀਂ ਤਾਂ ਨਾ ਸੀ ਹੁਣ ਕੱਸੀਆਂ ਦਾ ਪਾਣੀ ਵੀ ਮਿਲੂਗਾ ਪਰ ਹਾਂ ਇੱਕ ਮੈਂ ਤੁਹਾਨੂੰ ਗੱਲ ਤੁਹਾਨੂੰ ਵੀ ਕਹਿਣਾ ਬਿਜਲੀ ਵੀ ਮਿਲੂਗੀ 8 ਘੰਟੇ ਪਰ ਜਿਹੜੇ ਜਿਹੜੇ ਪਿੰਡਾਂ 'ਚ ਕੱਸੀ ਦਾ ਪਾਣੀ ਪਹੁੰਚ ਗਿਆ ਉਹਨਾਂ ਨੂੰ ਬਿਜਲੀ ਰਾਤ ਨੂੰ ਮਿਲੂਗੀ ਕਿਉਂਕਿ ਨਾਲੇ ਮੋਟਰ ਚਲਾ ਲੈਂਦੇ ਆ ਨਾਲੇ ਕੱਸੀ ਚਲਾ ਲੈਂਦੇ ਆ ਨਾਲੇ ਉੱਤੋਂ ਮੀਂਹ ਪਈ ਜਾਂ ਚਲੋ ਮੀਂਹ ਤਾਂ ਮੈਂ ਰੋਕ ਨਹੀਂ ਸਕਦਾ ਕਹਿੰਦੇ ਵੀ ਮੈਂ ਕਿਹਾ ਵੀ ਮੋਟਰ ਵੀ ਚਲਾ ਰੱਖੀ ਮੈਂ ਖੜ ਗਿਆ ਕਿਤੇ ਜਾਂਦਾ ਸੀ ਮੋਟਰ ਵੀ ਚਲਾ ਰੱਖੀਆ ਕੱਸੀ ਦਾ ਪਾਣੀ ਵੀ ਹੈ ਕਦੋਂ 5 ਵਜੇ ਦੀ ਬਜਾਏ 3 ਵਜੇ ਵਿਹਲੇ ਹੋ ਜਾਗੇ ਮੈਂ ਜਾ ਕੇ ਕੀ ਕਰਨਾ ਖੁੰਡ ਤੇ ਬਹਿਣਾ ਜੀ ਕਹਿੰਦਾ ਜਾ ਕੇ ਲੈ ਦੱਸੋ ਯਾਰ ਫਿਰ ਬਿਜਲੀ ਫਿਰ ਫਿਰ ਕੱਸੀ ਦਾ ਪਾਣੀ ਦੇਣ ਦਾ ਕੀ ਫਾਇਦਾ ਹੋਇਆ ਜੇ ਤੁਸੀਂ ਬਿਜਲੀ ਵੀ ਓਨੀ ਵਰਤਣੀ ਹੈ ਹਾਂ ਜੇ ਦਿਨੇ ਤੁਹਾਡਾ ਪਾਣੀ ਨਾਲ ਨਹੀਂ ਸਰਿਆ ਕੱਸੀ ਵਾਲੇ ਪਾਣੀ ਨਾਲ ਚਾਰ ਘਿਹਰੇ ਰਹਿ ਗਏ ਤਾਂ ਰਾਤ ਨੂੰ ਬਿਜਲੀ ਆਊਗੀ ਉਹ ਚਲਾ ਲਿਓ ਉਦੋਂ ਓਨੀ ਕੀ 4 11 ਵਾਸਤੇ ਵਰਤੋਂਗੇ ਨਾ ਉਦੋਂ ਫਿਰ ਸਾਬੀ ਕਤੱਬੀ ਬਹੁਤ ਆ ਮੈਂ ਸਮਝ ਲਿਓ ਪੂਰਾ حساب ਲਾ ਕੇ ਗੱਲ ਕਰੀ ਰਿਹਾ ਐ ਮੈਂ ਬਿਨਾ ਅੰਕੜਿਆਂ ਤੋਂ ਬੋਲਦਾ ਨਹੀਂ ਉਹ ਤਾਂ ਫਿਰ 4-11 ਵਾਸਤੇ ਵਰਤੋਂਗੇ ਬੱਟਾ ਤਾਂ ਨਹੀਂ ਤੋੜੋਂਗੇ ਆਪਦੀਆਂ ਵੀ ਦਵਾਰੇ ਫੇਰ ਪਾਣੀ ਛੱਡ ਦੇਣਾ ਦਵਾਰੇ ਫੇਰ ਸੋ ਇਸ ਕਰਕੇ ਪਾਣੀ ਵੀ ਬਚੂਗਾ ਬਿਜਲੀ ਵੀ ਬਚੂਗੀ ਬਿਜਲੀ ਵੀ ਆਪਣੀ ਆ ਪਾਣੀ ਵੀ ਆਪਣਾ ਥੱਲੇ ਵਾਲਾ ਸੋ ਇਸ ਕਰਕੇ ਮੈਂ ਤੁਹਾਨੂੰ ਦੱਸ ਦਿੰਦਾ ਕਿ BBMP BBMP ਜਿਹੜੀ ਆ ਉਹ ਪੰਜਾਬ ਲਈ ਤਾਂ ਚਿੱਟਾ ਹਾਥੀ ਬਣ ਕੇ ਰਹਿ ਗਿਆ ਐਨੇ ਪੈਸੇ ਪੰਜਾਬ ਨੇ ਦਿੱਤੇ ਐਵੇਂ ਹੀ ਦਿੱਤੇ ਜਦੋਂ ਇਹ ਡੈਮ ਬਣਦੇ ਸੀ ਨਾ ਪੌਂਗ ਰਣਜੀਤ ਸਾਗਰ ਤੇ ਪਾਖੜਾ ਕਿੰਨੇ 42 ਲੱਖ ਲਿਆ ਸੀ ਇਹਨਾਂ ਨੇ ਆਪ ਤਾਂ ਨਹੀਂ ਨਹੀਂ ਉਹ ਤਾਂ ਵਿਆਸਮੇਤ ਬਣਿਆ ਨਾ 32 ਕਰੋੜ ਰੁਪਿਆ ਪੰਜਾਬ ਵਾਲੇ ਪਾਸੋਂ ਲੈ ਗਏ ਬਾਕੀ ਕਿਸੇ ਸਟੇਟ ਨਹੀਂ ਪਾਇਆ ਕਹਿੰਦੇ ਐ ਇੰਨੇ ਜਿੰਨੇ ਚ ਚ ਬਣਦੇ ਪੈਸੇ ਤੁਸੀਂ ਦੇ ਦਿਓ ਵਾਜਪਾ ਕਰ ਲਾਂਗੇ ਸਾਬ ਕਿਸੇ ਨੇ 32 ਕਰੋੜ ਦਾ ਹਿਸਾਬ ਨਹੀਂ ਕੀਤਾ ਜਨਾਬ ਜੀ ਅੱਜ ਵਿਆਜ ਲਾ ਕੇ 143 ਕਰੋੜ ਰੁਪਇਆ ਬਣਦਾ ਹੈ 143 ਕਰੋੜ ਰੁਪਇਆ ਲਵਾਂਗੇ ਅਸੀਂ ਤਾਂ ਵਿਆਸ ਸਮੇਤ ਲਵਾਂਗੇ ਲਵਾਂਗੇ ਕਿਵੇਂ ਤੁਸੀਂ ਕਹੋਗੇ ਐ ਕਿਵੇਂ ਦੇ ਦਣਗੇ ਜਿਹੜੇ ਆਪਾਂ ਦਿੰਨੇ ਆ ਪਹੁੰਚੋ ਕੱਟ ਲਾਂਗੇ ਵਿਆ ਲੋਜੀ 143 ਤੇ ਅੱਧਰ ਅਸੀਂ ਕੱਟ ਲਿਆ ਆ ਲੈ ਲਓ ਇੰਨੇ ਇੰਨੇ ਨੇ ਤੁਸੀਂ ਪਹਿਲਾਂ ਸਾਡੇ ਦੇਣੇ ਸੀ ਇਹ ਐ ਕਰਨਾ ਪੂਸਾ ਹੋਵੇ ਨਾਲ ਆ ਸਾਰਾ ਸ਼ਹਿਰ ਜਿਵੇਂ ਕਹਿਰ ਜੋਤੁਰ ਉਹ ਸਾਰਾ ਸ਼ਹਿਰ ਦੇਖ ਲਓ ਤੁਸੀਂ ਖੰਡਰ ਬਣਾ ਕੇ ਰੱਖਤਾ ਸਤਲੂ ਸਦਨ ਪਾਖੜਾ ਸਦਨ ਸ਼ਕਤੀ ਸਦਨ ਰਾਵੀ ਸਦਨ ਨੰਗਲ ਸਦਨ ਕਦੇ ਵੀ ਤੁੜ ਨਹੀਂ ਕੋਣ ਰਹਿੰਦਾ ਕਿਤੇ ਅਫਸਰ ਇਹਨਾਂ ਦੇ ਆਸ ਪਹਿਲਾਂ ਤਾਂ ਮੈਂ মিডিਆ ਨੂੰ ਕਹਿੰਦਾ ਸਦਨ ਗਿਣ ਕੇ ਜਾਇਓ ਤੁਸੀਂ ਤਾਂ ਇੱਕ ਅੱਧਾ ਸਦਨ ਵੀ ਜਾਣਦੇ ਹੋਵੋਗੇ ਨਾ ਵੀ ਆ ਲੋਕ ਸਭਾ ਇਹਨੂੰ ਸਦਨ ਕਹਿੰਦੇ ਆ ਆ ਵਿਧਾਨ ਸਭਾ ਨੂੰ ਸਦਨ ਆ ਇੱਥੇ ਦੇਖਿਓ ਸਦਨ ਕਿੰਨੇ ਨੇ ਤੇ ਉਹਨਾਂ ਦੀ ਹਾਲਤ ਕੀ ਆ ਨਾਲ ਹਰੇਕ ਸ਼ਹਿਰ ਚ ਸੰਗਰੂਰ ਆ ਬੀਬੀਐਮਬੀ ਦਾ ਰੈਸਟ ਹਾਊਸ ਹਰੇਕ ਸ਼ਹਿਰ ਚ ਰੈਸਟ ਹਾਊਸ ਹੈ ਇਹਨਾਂ ਦੇ ਕਿੰਨੀ ਪ੍ਰਾਪਰਟੀ ਆ ਔਰ ਉਤੋਂ ਪੰਜਾਬ ਤੇ ਹੀ ਕੇਸ ਕਰ ਦਿੰਦੇ ਆ ਪੰਜਾਬ ਦੇ ਵਿਰੁੱਧ ਕੇਸ ਕਰਤਾ ਨਾ ਹਾਈ ਕੋਰਟ ਚ ਹੋਰ ਦੇਖੋ ਪੰਜਾਬ ਦੇ ਵਿਰੁੱਧ ਕੇਸ ਕਰਤਾ ਵੀ ਪਾਣੀ ਅਸੀਂ ਲੈਣਾ ਜੀ ਜਿਹੜਾ ਵਕੀਲ ਕੀਤਾ ਉਹ 60% ਪੈਸੇ ਉਹ ਤੇ ਪੰਜਾਬ ਦੇਊ ਕਹਿੰਦੇ ਮੈਂ ਮੈਂ ਐਸੀ ਕੁ ਦੀ ਆ ਆਪਣੇ ਵਿਰੁੱਧ ਆਪਣੇ ਵਿਰੁੱਧ ਵੀ ਵਕੀਲ ਕਰ ਲਈ ਅਸੀਂ ਆਪਣੇ ਵਿਰੁੱਧ ਮੈਂ ਇਹ ਨਹੀਂ ਮੰਨਦੇ ਤੁਸੀਂ ਦਿਓ ਜੀ ਜੀ ਚਲੋ ਹਰਿਆਣਾ ਕੇਸ ਕਰਦਾ ਚਲੋ ਮੈਂ ਮੰਨ ਲੈਂਦਾ ਵੀ ਹਰਿਆਣਾ ਇੱਕ ਪਾਰਟੀ ਐ ਬੀਬੀ ਐਮਬੀ ਨੇ ਕੇਸ ਕਰਤਾ ਦੱਸੋ ਵੀ ਤੂੰ ਹੀ ਤਾਂ ਸਾਂਝੇ ਹੋ ਤੂੰ ਹੀ ਤਾਂ ਤਿੰਨੇ ਸਟੇਟਾਂ ਦੇ ਸਾਂਝੇ ਹੋ ਹਿਮਾਚਲ ਦੇ ਹਰਿਆਣੇ ਦੇ ਰਾਜਸਥਾਨ ਦੇ ਪੰਜਾਬ ਦੇ ਚਾਰੇ ਸਿਟੇ ਸਾਂਝੇ ਹੋ ਤੁਸੀਂ ਤਾਂ ਤੂੰ ਹੀ ਤਾਂ ਨਾ ਇੱਕ ਪਾਸੇ ਹੋ ਨਾ ਤੂੰ ਹੀ ਹੋਰ ਦੇਖੋ ਚਲੋ ਮੈਨੂੰ ਇਸ ਗੱਲ ਦਾ ਚਾਅ ਨਹੀਂ ਪਰ ਫਿਰ ਬੀਬੀਐਮ ਵੀ ਦਫਤਰ ਜਾ ਕੇ ਆਇਆ ਕੋਈ ਚੰਡੀਗੜ੍ਹ ਪੱਤਰਕਾਰ ਸਹਿਬਾਨ ਨੂੰ ਬੇਨਤੀ ਕਰਦਾ ਬੀਬੀਐਮ ਵੀ ਦਫਤਰ ਜਾ ਕੇ ਆਇਆ ਵਧੀ ਹੈੱਡ ਆਫਿਸ ਇਹਨਾਂ ਦੇ ਉੱਥੇ ਰਹਿਣ ਦੇ ਮੁੱਖ ਮੰਤਰੀ ਦੀ ਫੋਟੋ ਲੱਗੀ ਹੋਈ ਹੈ ਰਾਜਸਥਾਨ ਦੇ ਮੁੱਖ ਮੰਤਰੀ ਦੀ ਲੱਗੀ ਪੰਜਾਬ ਦੇ ਮੁੱਖ ਮੰਤਰੀ ਦੀ ਨਹੀਂ ਲੱਗੀ ਲੈ ਦੱਸ ਇੱਥੇ ਹੀ ਪਤਾ ਲੱਗ ਜਾਂਦਾ ਇਹਨਾਂ ਦਾ ਬੀਜੇਪੀ ਸਪਾਂਸਰਡ ਕੰਮ ਚੱਲ ਰਿਹਾ ਹੈ ਬਸ ਕੀ ਕਰ ਲਿਆ ਫਿਰ ਪੀਦ ਨੇ ਸਾਡਾ ਜੀ ਇੱਥੇ ਆ ਗਏ ਸੀਗੇ ਖੋਲਣ ਗੇਟ ਮੰਗਾਓ ਫਿਰ ਫਿਰ ਜਾਣੇਗੇ ਬਾਅਦ ਸਰ ਚੇਅਰਮੈਨ ਆਪ ਫਿਰ ਤਾਂ ਸੀ ਗੇਟ ਖੋਲਦਾ ਚੇਅਰਮੈਨ ਦਾ ਕੰਮ ਹੁੰਦਾ ਗੇਟ ਖੋਲਣੇ ਚੇਅਰਮੈਨ ਆਫਿਰਦਾ ਤੁਹਾਨੂੰ ਪਿਆਰ ਨਾਲ ਸਮਝਾਇਆ ਮਹਾਰਾਜ ਤੁਸੀਂ ਪਾਣੀ ਦੇ ਮਾਮਲੇ 'ਚ ਨਾ ਸਾਡੇ ਨਾਲ ਪੰਗੇ ਲਓ ਪਾਣੀ ਪਾਣੀ ਸਾਡੀ ਜੀਵਨ ਰੇਖਾ ਹੈ ਪਾਣੀ ਜਿਹੜਾ ਪੰਜਾਬ ਦੇ ਜ਼ਿੰਦਗੀ ਹੈ ਸਾਡੀ ਸਾਡਾ ਨਾ ਹੀ ਰਹਿ ਗਿਆ ਸੂਬਾ ਦਾ ਪੰਜਾਬ ਸਾਡੇ ਕੋਲ ਕਿਹੜਾ ਹੱਕ ਰਹਿ ਗਿਆ ਹੁਣ ਸুইস ਕਰਕੇ ਮੈਂ ਦੇਖ ਰਿਹਾ ਸੀ ਆਉਂਦੇ ਹੋਏ ਹਜੇ ਬਹੁਤ ਕਤਾਰਾਂ ਬਣ ਕੇ ਲੋਕ ਆ ਰਹੇ ਸੀ ਸ਼ਾਇਦ ਇੱਥੇ ਪਹੁੰਚੋ ਵੀ ਨਾ ਸਕਣ ਪਰ ਕੋਈ ਗੱਲ ਨਹੀਂ ਥੋੜਾ ਘਰੋਂ ਚੱਲਣਾ ਹੀ ਸਾਡੇ ਲਈ ਬਹੁਤ ਹੌਸਲਾ ਫਜਾਈ ਹੋ ਗਿਆ ਘਰੋਂ ਤੁਸੀਂ ਬਾਹਰ ਕਦਮ ਚੱਕ ਲਿਆ ਤਾਂ ਸਾਡੇ ਲਈ ਬਹੁਤ ਇੰਨੀ ਬਹੁਤ ਹੈ ਕਿ ਤੁਸੀਂ ਚੱਲ ਪਏ ਕਿਸੇ ਮਕਸਦ ਲਈ ਚੱਲ ਪਏ ਵੀ ਨਾਲ ਆਇਆ ਟੂਰਿਜ਼ਮ ਵਾਸਤੇ ਇੰਨਾ ਵਧੀਆ ਸ਼ਹਿਰ ਆ ਇਹ ਹਵਾ ਸ਼ੁੱਧ ਹੈ ਹਨਾ ਨੀਲੇ ਰੰਗ ਦਾ ਪਾਣੀ ਆ ਦੇਖੋ ਇਹੀ ਪਾਣੀ ਲੁਧਿਆਣੇ ਤੱਕ ਜਾਂਦੇ ਜਾਂਦੇ ਕਾਲਾ ਹੋ ਜਾਂਦਾ ਜੀ ਜਾਂਦਾ ਤਾਂ ਇਥੂ ਹੀ ਸਤਲੁਜ ਆ ਸਤਲੁਜ ਹੀ ਜਾਂਦਾ ਐ ਚੋਂ ਤੇ ਸਤਲੁਜ ਉਹ ਫਾਜਲ ਕਰ ਤੱਕ ਜਾਂਦਾ ਜਾਂਦਾ ਕੀ ਹੋ ਜਾਂਦਾ ਫੈਕਟਰੀਆਂ ਵਾਲੇ ਸਿੱਟੀ ਜਾਂਦੇ ਪਾਣੀ ਆਪਣਾ ਉਹਨਾਂ ਤੇ ਵੀ ਕਾਰਵਾਈ ਕਰ ਰਹੇ ਹੁਣ ਵੀ ਭਾਈ ਤੁਸੀਂ ਕੈਂਸਰ ਨਾ ਵੰਡੋ ਤੁਸੀਂ ਤੁਹਾਡੇ ਵੀ ਜਵਾਕ ਇੱਥੇ ਨੇ ਜ਼ਰੂਰੀ ਨਹੀਂ ਹੁੰਦਾ ਕਿ ਆਪਦੇ ਘਰੋਂ ਕੂੜਾ ਚੱਕ ਕੇ ਪੰਦੇ ਪਰਲੇ ਪਾਸੇ ਸਿੱਟਤਾ ਤੇ ਸਫਾਈ ਹੋਗੀ ਫਿਰ ਗੰਨ ਤਾਂ ਪਰਲੇ ਪਾਸੇ ਪੈ ਗਿਆ ਗਵਾਂਢ 'ਚ ਸੋ ਸਫਾਈ ਤਾਂ ਉਹ ਜਿੱਥੇ ਸਾਰੇ ਸਮਾਜ ਨੂੰ ਸਾਫ਼ ਕਰਾਂਗੇ BBMP ਦੇ ਵਿੱਚ ਤੁਸੀਂ ਹੈਰਾਨ ਹੋ ਜੂਗੇ 3000 ਪੋਸਟਾਂ ਖਾਲੀ ਨੇ ਪੰਜਾਬ ਦੀਆਂ 3000 ਪੋਸਟਾਂ ਖਾਲੀ ਪਈਆਂ BBMP ਵਿੱਚ ਪੰਜਾਬ ਦੀਆਂ ਪੰਜਾਬ ਦੀ ਕੋਟੇ ਦੀ ਆ ਕੱਲ ਪਰਸ ਸੁਖਵੀਰ ਬਦਲ ਗਈ ਜਾਂਦਾ ਸੀ BBMP ਵਿੱਚ ਭਰਤੀ ਕਰੋ ਤੁਸੀਂ ਨੇ ਕੀਤੀ ਫਿਰ ਕਿੰਨੇ ਸਾਲ ਰਹੇ ਹੋ ਤੁਸੀਂ ਪਾਣੀਆਂ ਦਾ ਰਖਾ ਪਤਾ ਨਹੀਂ ਕਿਹੜੇ ਕਿਹੜੇ ਨਹਿਰਾਂ ਦਾ ਬਾਬਲਾ ਸਾਰਾ ਆਪਣੇ ਖੇਤਾਂ ਨੂੰ ਕੱਢੀ ਫਿਰਦੇ ਆ ਤੁਸੀਂ ਕਰ ਲੈਂਦੇ ਪਰ ਭਰਤੀ ਭਰਤੀ ਕਰਕੇ ਪਤਾ ਨਹੀਂ ਕਿੱਧਰ ਭਰਤੀ ਕੀਤੀ ਹੋਣੀ ਹੁਣ ਕਰਾਂਗੇ ਕਰਾਂਗੇ ਅਸੀਂ ਪੂਰੇ ਕਰਾਂਗੇ ਇਹਨਾਂ ਨੂੰ ਨਾਲ ਤਾਂ 3000 ਬਖਵਾ ਕਹੋਦੇ ਆ ਤੇ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ ਨਾਲੇ ਸਾਡਾ ਇੱਥੇ ਸਟ੍ਰੈਂਥ ਸਾਡਾ ਕੋਟਾ ਬਣਦਾ ਜੀ ਉਹ ਸਾਡਾ ਕੋਟਾ ਬਣਦਾ ਉਹ ਪਹਿਲਾਂ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਵੀ ਕੀ ਹੁੰਦਾ ਏ ਉਹੀ ਵੜਤਾ ਨੱਕਾ ਵੜਤਾ ਲੈ ਜਾਓ ਜੀ ਲੈ ਜਾਓ ਜੀ ਇਧਰੋਂ ਨਹਿਰ ਚੱਕ ਲਿਓ ਜੀ ਦੂੜਕ ਫੁੱਟ ਨਹਿਰ ਚੱਕ ਲਿਓ ਇਧਰ ਸਾਡੇ ਕੰਨੀ ਕੱਢ ਦਿਓ ਜੀ ਇਧਰ ਪਾਣੀ ਸਾਡੇ ਵਾਲਾ ਆਪ ਦੇ ਕਿਨੂਆਂ ਦੇ ਬਾਗਾਂ ਨੂੰ ਲੁਆਈ ਗਏ ਨੇ ਸਾਡੇ ਬਾਗ ਉਜਾੜੀ ਗਏ ਨੇ ਜੇ ਬਾਗ ਦਾ ਮਾਲੀ ਵੀ ਬੇਈਮਾਨ ਹੋ ਜਾਏ ਫਿਰ ਬਾਗ ਕਿਵੇਂ ਚੱਲੂਗਾ ਜੀ ਬਾਗ ਤਾਂ ਫਿਰ ਉਜੜੂਗਾ ਉਹ ਸੋ ਅੱਜ ਅਸੀਂ ਇਸ ਗੱਲ ਦਾ ਜੇਕਰ ਵੀ ਕਰਨਾ ਕਿ 20 ਦਿਨ ਅਸੀਂ ਕਿਵੇਂ ਕੱਟਿਆ ਇਹ ਜਿਸ ਤਰ੍ਹਾਂ ਹਰਜੋਤ ਬੈ ਜੀ ਨੇ ਦੱਸਿਆ ਕਦੇ 6 ਵਜੇ ਆ ਗਏ ਕਦੇ 7 ਵਜੇ ਆ ਗਏ ਸਵੇਰੇ ਸਵੇਰੀ ਮੈਨੂੰ ਫੋਨ ਆ ਜਾਂਦਾ ਸੀ ਮੈਂ ਆਇਂਦਾ ਸੀ ਇੱਥੇ ਫਿਰ ਚਲੇ ਜਾਂਦੇ ਸੀ ਮਤਲਬ ਸੱਚੀ ਮੁੱਚੀ ਜਿਵੇਂ ਆਪਾਂ ਕਹਿੰਨੇ ਨੱਕੇ ਤੇ ਖੜ ਕੇ ਰੱਖੀ ਕਰਨ ਵਾਲੀ ਗੱਲ ਹੈ ਕਿਉਂਕਿ ਵਿਧਾਨ ਸਭਾ ਚਲੋ ਆਲ ਪਾਰਟੀ ਮੀਟਿੰਗ ਵੀ ਕਰ ਲਈ ਸਾਰਿਆਂ ਨੇ ਸਾਥ ਦਿੱਤਾ ਵਿਧਾਨ ਸਭਾ ਚ ਵੀ ਹਰੇਕ ਨੇ ਸਾਥ ਦਿੱਤਾ ਠੀਕ ਹੈ ਨਾ ਹੁਣ ਇਹ ਪਾਣੀ ਜਿਹੜਾ ਜਿਹੜਾ ਇਹਨਾਂ ਦਾ ਕੋਟਾ ਬਣਦਾ ਉਹ ਹੁਣ ਦੇਣ ਦੇਣ ਲੱਗ ਜਾਂਗੇ ਅੱਜ 1 ਵਜੇ ਤੋਂ ਸ਼ੁਰੂ ਕਰਤਾ ਠੀਕ ਹੈ ਨਾ ਅਸੀਂ ਉਹਦੇ 'ਚ ਕੋਈ ਹੱਕ ਨਹੀਂ ਮਾਰਦੇ ਅਸੀਂ ਤਾਂ ਭਾਈ ਕਨਈਆ ਜੀ ਦੇ ਵਾਰਸਾਂ ਅਜ ਤਾਂ ਦੁਸ਼ਮਣ ਨੂੰ ਹੀ ਪਾਣੀ ਪਿਉਣਾ ਹੈ ਹਰਿਆਣਾ ਨਾਲ ਸਾਡੀ ਕੋਈ ਦੁਸ਼ਮਣੀ ਥੋੜੀ ਆ ਰਹਿਣਾ ਸਾਡਾ ਛੋਟਾ ਭਾਈ ਹੈ ਲੋਕਾਂ ਨਾਲ ਕੋਈ ਸਾਡੇ ਸਾਡਾ ਕੋਈ ਰਾਜਨੀਤਿਕ ਤੌਰ ਤੇ ਇਹ ਪੰਗਾ ਲਿਆ ਇਹਨਾਂ ਨੇ ਸਿਰਫ ਪੋਲੀਟਿਕਲੀ ਪੰਗਾ ਲਿਆ ਉਹ ਖੱਟਰ ਸਾਹਿਬ ਬਣਾ ਕੇ ਬਹਿ ਗਏ ਇੱਜ਼ਤ ਦਾ ਸਵਾਲ ਵੀ ਮੈਂ ਪਾਣੀ ਲੈ ਕੇ ਦਿਖਾਉਂ ਲੈ ਲਿਆ ਫਿਰ ਦੱਸੋ ਆਹ ਫਰਕ ਹੈ ਬਰ ਨਹੀਂ ਤਾਂ ਪਤਾ ਹੀ ਨਹੀਂ ਲੱਗਣ ਦੇਣਾ ਤੁਹਾਨੂੰ ਪਹਿਲਾਂ ਕਿਹੜਾ ਪਤਾ ਲੱਗਣ ਦਿੱਤਾ ਦੂਜਿਆਂ ਨੇ ਚਲ ਬਈ ਚੱਕਦੇ ਕਿਸ ਨੇ ਇੱਕ ਨੇ ਨਹਿਰ ਦੀ ਐਸਵਾਈਐਲ ਦੀ ਉਹ ਕੀ ਹੁੰਦਾ ਸਰਵੇ ਕਰਨ ਦੀ ਇਜਾਜ਼ਤ ਦੇਤੀ ਬਦਲੇ ਚ ਗੁੜਗਾਓ ਜਮੀਨ ਲੈ ਲਈ ਉੱਥੇ ਹੋਟਲ ਨੇ ਹੁਣ ਦੂਜੇ ਨੇ ਚਾਂਦੀ ਦੀ ਕਹੀਂ ਫੜਾਤੀ ਕਪੂਰੀ ਪਿੰਡ ਚ ਪਟਿਆਲੇ ਕਹਿੰਦੇ ਲਾਰੇ ਟੱਕ ਬਾਅਦ ਚ ਉਹੀ ਪਾਣੀਆਂ ਦੇ ਰੱਖੇ ਬਣ ਗਏ ਉਹਨਾਂ ਨੂੰ ਐ ਲੋਕ ਪਤ ਨਹੀਂ ਭੁੱਲ ਜਾਂਦੇ ਨੇ ਲੋਕ ਬਹੁਤ ਯਾਦ ਰੱਖਦੇ ਨੇ ਲੋਕਾਂ ਦੀ ਯਾਦ ਦੱਸ ਤੇ ਸ਼ੱਕ ਨਾ ਕਰੋ ਲੋਕਾਂ ਨੂੰ ਸਭ ਪਤਾ ਹੈ ਕਿ ਕੌਣ ਕਿੰਨੇ ਕ ਪਾਣੀ ਚ ਹੈ ਤੇ ਕੌਣ ਕਿਹਨੇ ਕਿੰਨਾ ਕ ਪਾਣੀ ਵੇਚਿਆ ਕਿਹਨੇ ਕਿੰਨੇ ਕ ਪਾਣੀ ਨੂੰ ਵਰਤਿਆ ਸੋ ਇਸ ਕਰਕੇ ਗਰਮੀ ਦੇ ਬਾਵਜੂਦ ਤੁਸੀਂ ਇੰਨਾ ਭਾਰੀ ਗਿਣਤੀ ਚ ਆਏ ਹੋ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਮੈਂ ਕਿਹਾ ਸੀ ਹਰਜੋਤ ਨੂੰ ਮੈਂ ਕਿਹਾ ਟੈਂਟ ਜਾਂ ਪੱਖੇ ਵਗੈਰਾ ਲਾ ਲਿਓ ਆਪਣੇ ਤੇ ਭਾਵੇਂ ਤੋਂ ਪਰੇਵੇਂਗੇ ਲੋਕਾਂ ਨੂੰ ਛਾਵੇਂ ਬਿਠਾਉਣਾ ਕਿਉਂਕਿ ਆਹ ਹੈਗੀ ਵੀ ਧੁੱਪ ਹੀ ਹੈ ਸਾਡੇ ਤੇ ਤਾਂ ਹੁਣ ਕੋਈ ਗੱਲ ਨਹੀਂ ਇਨਾਂ ਤੋਂ ਪੰਜਵੇਂ ਆਇਆ ਜੀ ਸੋ ਇਸ ਵਾਰ ਅਸੀਂ 1 ਜੂਨ ਤੋਂ ਝੋਨਾ ਲਾਉਣ ਲੱਗੇ ਆਂ ਸੰਤਾਂ ਪਾਣੀ ਹੁਣ ਚਾਹੀਦਾ 15 ਦਿਨ ਅਸੀਂ ਜਿਹੜੀ ਤਰੀਕ ਆ ਉਹ ਪਹਿਲਾਂ ਕਰਤੀ ਕਿ ਮੋਇਸਚਰ ਨਾ ਆਵੇ ਸਤੰਬਰ ਚ ਝੋਨਾ ਆ ਜਾਊਗਾ ਸਤੰਬਰ 15 ਤੱਕ ਮੋਇਸਚਰ ਨਹੀਂ ਹੁੰਦਾ ਉਦੋਂ ਨਮੀ ਨਹੀਂ ਹੁੰਦੀ ਹਵਾ ਚ ਨਹੀਂ ਤਾਂ ਅਕਤੂਬਰ ਚ ਆਉਂਦਾ ਹਰ ਰੋਜ਼ ਮੋਇਸਚਰ ਵੱਜ ਜਾਂਦਾ ਉਹ ਲਾ ਕੇ ਪੈ ਜਾਂਦੇ ਨੇ FCI ਵਾਲੇ ਮੀਟਰ ਇਹ 18% ਤੋਂ ਵੱਧ ਗਿਆ ਜੀ ਇਹ 19 ਹੋ ਗਿਆ ਜੀ ਹੁਣ 20 ਹੋ ਗਿਆ ਸੀ ਨਹੀਂ ਖਰੀਦਦੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਭਾਵੇਂ ਮੰਡੀ 'ਚ ਹੀ ਰੱਖ ਲੋ ਅਕਤੂਬਰ ਦੇ ਦਿਨ ਜਿਹੜੇ ਨੇ ਉਹ ਤਰੇਲ ਨਹੀਂ ਪੈਂਦੀ ਹਰ ਰੋਜ਼ ਵਧੂਗਾ ਮੌਇਸਚਰ ਮੰਡੀ 'ਚ ਪਈ ਤਾਂ ਵੀ ਸੁੱਕਦੀ ਨਹੀਂ ਹੈਗੀ ਉਹ ਚਲੋ ਅਸੀਂ ਕਿ 15 ਦਿਨ ਪਹਿਲਾਂ ਕਰਕੇ ਦੇਖ ਲੈਂਦੇ ਆ ਇੱਕ ਤਜਰਬਾ ਕਰ ਲੈਂਦੇ ਆ 15 ਦਿਨ ਪਹਿਲਾਂ ਪਾਣੀ ਚਾਹੀਦਾ ਸਾਨੂੰ ਫਿਰ ਉਹ ਬਿਜਲੀ ਵੀ ਚਾਹੀਦੀ ਹੈ ਪਹਿਲਾਂ ਇਹ ਕੀ ਹੋਇਆ ਸੀਗਾ ਬਿਜਲੀ ਬੋਰਡ ਜਿਹੜਾ ਸੀ ਨਾ ਉਹ ਮੌਨਸੂਨ ਦੇ ਨੇੜੇ-ਨੇੜੇ ਲਈ ਜਾਂਦੇ ਸੀ ਮੌਨਸੂਨ ਨਾਲ ਸਰਜੇ ਬਿਜਲੀ ਦਾ ਹੁਣ ਆਪਾਂ ਥਰਮਲ ਪਲਾਂਟ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ ਉਹ ਬਿਜਲੀ ਹੋ ਗਈ ਹੁਣ ਆਪਾਂ ਸੋਲਰ ਆਪਣੇ ਕੋਲੇ ਆਪਾਂ ਦਿਨੇ ਬਿਜਲੀ ਦਿੰਨੇ ਆ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣ ਤਾਂ ਆ ਕਿ ਜਿੱਥੋਂ ਤੁਸੀਂ ਆਏ ਹੋ ਜਿੱਥੇ ਵੀ ਜਾਓਗੇ ਬਸ ਇਹੀ ਦੱਸ ਦਿਓ ਕਿ ਲੋਕਾਂ ਨੇ ਆਪਣੇ ਯਕੀਨ ਕਰਕੇ ਸਾਨੂੰ ਇੱਥੇ ਭੇਜਿਆ ਅਸੀਂ ਤੁਹਾਡਾ ਯਕੀਨ ਤੋੜਨਾ ਨਹੀਂ ਅਸੀਂ ਤੁਹਾਡੇ ਬਿਲਕੁਲ ਵਿਸ਼ਵਾਸ ਤੇ ਪੂਰੇ ਉਤਰਾਂਗੇ ਅੱਜ ਅਸੀਂ ਇੱਥੇ ਜਿੱਤ ਦਾ ਪਰਚਮ ਲਹਿਰਾਉਣਾ ਹੈ ਦਿੱਤਾ ਵੀ ਆ ਪੈਰਾ ਠੋਕ ਕੇ ਤੁਸੀਂ ਮੈਂ ਧੰਨਵਾਦ ਕਰਦਾ ਖਾਸ ਤੌਰ ਤੇ ਇਸ ਇਲਾਕੇ ਦੇ ਪਿੰਡਾਂ ਦਾ 6 ਵਜੇ ਬੈਠੇ ਹੁੰਦੇ ਸੀ ਇੱਥੇ ਐਸੀ ਜਗ੍ਹਾ ਤੇ ਮੈਨੂੰ ਹਜੇ ਕਿਉਂਕਿ ਉਧਰੋਂ ਬਾਰਡਰ ਤੇ ਟੈਨਸ਼ਨ ਚੱਲੀ ਹੋਈ ਸੀ ਤੇ ਬਾਈ ਰੋਡ ਆਉਣਾ ਪੈਂਦਾ ਸੀ ਮੈਨੂੰ ਹਜੇ ਡੇਢ ਘੰਟਾ 2 ਘੰਟੇ ਲੱਗ ਜਾਂਦੇ ਸੀ ਪਹੁੰਚਣ ਨੂੰ ਪਰ ਇੱਥੇ ਲੋਕ ਪਹਿਲਾਂ ਪਹੁੰਚ ਜਾਂਦੇ ਸੀ ਇਹ ਉਹਨਾਂ ਪਿੰਡਾਂ ਦੇ ਲੋਕਾਂ ਦਾ ਸੰਘਰਸ਼ ਹੈ ਜਿਹੜਾ ਅੱਜ ਜਿੱਤਿਆ ਤੁਸੀਂ ਤੇ ਉਹ ਕੱਲ ਨੂੰ ਤਰੀਕ ਹੈ ਕਾਨੂੰਨ ਗਾਇਤਰੀਕ ਰਹਿ ਗਈ ਹੁਣ ਕੋਰਟ ਚ ਅਸੀਂ ਜਾਵਾਂਗੇ ਕੋਰਟ ਚ ਪੱਖ ਰੱਖਾਂਗੇ ਉਹਨਾਂ ਕੋਲ ਹੈ ਹੀ ਨਹੀਂ ਕੁਝ ਉਹ ਕਹਿੰਦੇ ਪੰਜਾਬ ਨੇ ਆਪਣੇ ਹਿੱਸੇ ਦਾ ਵਾਧੂ ਵਰਤਿਆ ਕਿੱਥੇ ਵਰਤਿਆ ਵਾਧੂ ਬੀਬੀਐਮਬੀ ਦੇ ਅੰਕੜੇ ਪਏ ਨੇ ਸਾਡੇ ਕੋਲੇ ਬੀਬੀਐਮਬੀ ਦੇ ਪੁਨਰਗਠਨ ਬਾਰੇ ਵੀ ਮੰਗ ਕਰਾਂਗੇ ਔਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਬੀਬੀਐਮਬੀ ਵਾਲੇ ਆਪਦੇ ਰਿਟਾਇਰ ਅਫਸਰਾਂ ਨੂੰ ਦੁਬਾਰੇ ਲਾ ਰਹੇ ਨੇ ਇੱਥੇ ਕਰਪਟ ਅਫਸਰਾਂ ਨੂੰ ਦੁਬਾਰੇ ਲਾ ਰਹੇ ਨੇ ਕਿ ਤੁਸੀਂ ਹੁਣ ਇਥੋਂ ਆਪਾਂ ਥੋੜਾ ਜਿਹਾ ਕਰਾਂਗੇ ਆ ਜਿਹੜੀ ਹਾਰ ਹੋ ਗਈ ਆਪਣੀ ਇਹਨੂੰ ਆਪਾਂ ਕਿਵੇਂ ਡੈਮੇਜ ਕੰਟਰੋਲ ਕਰਾਂਗੇ ਇਸ ਗੱਲ ਦਾ ਵਿਰੋਧ ਕਰਾਂਗੇ ਸਕਦਾ ਸੀ ਪੰਜਾਬ ਦੇ ਕਿੱਡਰ ਤੇ ਜਿੰਨੇ ਮੰਤਰੀ ਜਿੰਨੇ ਸਾਡੇ ਅਫਸਰ ਬਣਦੇ ਨੇ ਉਹ ਅਸੀਂ ਪੂਰੇ ਕਰਕੇ ਦੇਵਾਂਗੇ ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਸਾਰਾ ਇੱਥੇ ਹਰਿਆਣੇ ਦੇ ਜਿਹੜਾ ਰਾਜਸਥਾਨ ਦੇ ਭਰਦੋਂ ਵੀ ਇਹੀ ਕਰਨਗੇ ਦੋ ਇੱਕ ਹਿਮਾਚਲ ਦਾ ਇੱਕ ਹਿਮਾਚਲ ਦਾ ਲਾ ਲਿਆ ਹਿਮਾਚਲ ਦਾ ਪਹਿਲਾਂ ਰਾਤੋ ਰਾਤ ਬਦਲਿਆ ਹਿਮਾਚਲ ਨੂੰ ਕਹਿੰਦੇ ਤੂੰ ਖੋਲ ਦੇ ਉਹ ਆ ਗਿਆ ਇੱਥੇ ਇੱਥੇ ਆ ਕੇ ਲੋਕ ਕਹਿੰਦੇ ਵੀ ਤੂੰ ਚਲਾ ਜਾ ਕੋਈ ਫਾਇਦਾ ਨਹੀਂ ਤੈਥੋਂ ਖੋਲਣਾ ਨਹੀਂ ਨੱਕਾ ਹੈ ਨੱਕਾ खासा ਮਹਿੰਗਾ ਹੈ ਉਹ ਕਹਿੰਦਾ ਚੰਗਾ ਹੀ ਮੈਂ ਜਾਣਾ ਜੀ ਮੈਂ ਕਾਹਗਾ ਘਾਣਾ ਦੱਸੂਗਾ ਉਹ ਕੋਈ ਤਰੀਕਾ ਨਹੀਂ ਦੱਸਦੇ ਮੈਂ ਕਿਹੜਾ ਦੱਸਿਆ ਤੁਹਾਨੂੰ ਤੁਸੀਂ ਕਾਹਨਾ ਤੁਸੀਂ ਵੀ ਕਾਹਨਾ ਗੱਲ ਕਰਿਓ ਬਸ ਉਹ ਮੁੜ ਗਿਆ ਇੱਥੋਂ ਹੀ ਕਹਿੰਦਾ ਚੰਗਾ ਹੀ ਮੈਂ ਜਾਣਾ ਕਿਉਂਕਿ ਪਬਲਿਕ ਜਦੋਂ ਲੋਕ ਲੋਕ ਕਿਹੜਾ ਕੋਈ ਆਪਦੇ ਵਾਸਤੇ ਲੈਣਾ ਕੋਈ ਇਹ ਨਿੱਜੀ ਲੜਾਈ ਥੋੜੀ ਹੈ ਸਾਡੀ ਤਾਂ ਚੁੱਲਿਆਂ ਦੀ ਲੜਾਈ ਹੈ ਇਹ ਨੇ ਸਾਡੇ ਚੁੱਲਿਆਂ ਦੀ ਲੜਾਈ ਹੈ ਇਹ ਸਾਡੇ ਕੋਲ ਪਾਣੀ ਨਾ ਹੋਇਆ ਫਿਰ ਪੰਜਾਬ ਚ ਪਾਣੀ ਮਾਈਨਸ ਕਰ ਦੋ ਕੀ ਰਹਾ ਗਿਆ ਫਿਰ ਲੈਂਡਲੌਕ ਸਟੇਟ ਐ ਇਧਰ ਬਾਰਡਰ ਸਟੇਟ ਐ ਮਨ ਤਾਂ ਇਹ ਨਹੀਂ ਸਮਝ ਆ ਰਹੀ ਪੁਲਿਸ ਇੱਥੇ ਲਾਈਏ ਜਾਂ ਬਾਰਡਰ ਤੇ ਲਾਈਏ ਲੜਾਈ ਵੀ ਸਾਰੀ ਆਪਣੇ ਵਾਲੇ ਪਾਸੇ ਸੀ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਲੜਾਈ ਵੀ ਆਪਣੇ ਵਾਲੇ ਪਾਸੇ ਮਰਨ ਵਾਲੇ ਪਾਸੇ ਵੀ ਅਸੀਂ ਰੱਖੇ ਆ ਗੋਲੇ ਡਰੋਨ ਉਹ ਵੀ ਸਾਡੇ ਤੇ ਆਉਂਦੇ ਨੇ ਇਧਰਲੇ ਪਾਸੇ ਹਰਿਆਣੇ ਵਾਲੇ ਉਹ ਉਹ ਵੀ ਸਾਡੇ ਤੇ ਆਉਂਦੇ ਨੇ ਇਧਰ ਚੀਨ ਹੈ ਕਿੱਧਰ ਨੂੰ ਜਾਈਏ ਕਿੱਧਰ ਨੂੰ ਯਾਰ ਸੋ ਨੀਤੀ ਯੋਗ ਦੀ 24 ਤਰੀਕ ਨੂੰ ਬੈਠਕ ਹੈ ਪ੍ਰਧਾਨ ਮੰਤਰੀ ਸਾਹਿਬ ਨਾਲ ਸਾਰੇ ਦੇਸ਼ ਦੇ ਮੁੱਖ ਮੰਤਰੀ ਉੱਤੇ ਜਾਣਗੇ ਮੈਂ ਵੀ ਜਾਊਂਗਾ ਔਰ ਪੂਰਾ ਪੱਖ ਰੱਖੂਗਾ ਕਿ ਜੀ ਇਹਦਾ ਪੁਨਰਗਠਨ ਕਰੋ ਉਦੋਂ ਜਦੋਂ ਪਾਣੀ ਵੰਡਿਆ ਸੀ ਵੀ ਇਹਨੂੰ ਇੰਨਾ ਹਿੱਸਾ ਉਦੋਂ ਹੈਗਾ ਸੀ ਪਾਣੀ ਜ਼ਿਆਦਾ ਸੀ ਹੁਣ ਦੇ ਹਿਸਾਬ ਨਾਲ ਪਾਣੀ ਮਿਲੋ ਨਾ ਪਾਣੀ ਦੀ ਗਿਣਤੀ ਮਿੰਤੀ ਕਰਕੇ ਹੁਣ ਦੇ ਹਿਸਾਬ ਨਾਲ ਵੰਡੋ ਕਿ ਨੂੰ ਕਿੰਨੇ ਪਰਸੈਂਟ ਵੰਡਦਾ ਉਹ ਤਾਂ ਆਪਣੇ ਘਰੇ ਵੀ ਨਲਕੇ ਹੁੰਦੇ ਸੀ ਉਹ ਤਾਂ ਆਪਣਾ ਬੋਰ ਕਈ ਵਾਰੀ ਇੰਜਨ ਤੋਂ ਪੱਖਾ ਇੰਜਨ ਤੋਂ ਉੱਚਾ ਹੁੰਦਾ ਸੀ ਟੋਆ ਵੀ ਨਹੀਂ ਪਟਣਾ ਪੈਂਦਾ ਸੀ ਇੰਨਾ ਪਾਣੀ ਉੱਪਰ ਸੀ ਹੁਣ ਤੁਸੀਂ ਮੱਛੀ ਮੋਟਰਾਂ ਵੀ ਜਵਾਬ ਦੇ ਗੀਆਂ 700 ਫੁੱਟ ਤੇ 600 ਫੁੱਟ ਤੇ ਪਾਣੀ ਚਲਾ ਗਿਆ ਹੁਣ ਤੁਸੀਂ ਉਸ ਹਿਸਾਬ ਨਾਲ ਹੀ ਪਾਣੀ ਵੰਡੀ ਜਾਓਗੇ ਯਾਰ ਦੁਬਾਰਾ ਕਰੋ ਸਾਹਿਬ ਬਤਾਓ ਇੰਟਰਨੈਸ਼ਨਲ ਰੂਲ ਵੀ ਹੈ ਹਰ 25 ਸਾਲ ਬਾਅਦ ਕੋਈ ਵੀ ਐਗਰੀਮੈਂਟ ਜਿਹੜਾ ਉਹਦਾ ਰਿਵਿਊ ਹੋਣਾ ਚਾਹੀਦਾ ਇੱਥੇ ਹੋਇਆ ਹੀ ਨਹੀਂ ਨਾ ਇਸ ਤਰ੍ਹਾਂ ਹੀ ਹਿਲਦਾ ਹੋਇਆ ਇੱਕ ਵਾਰੀ ਬਣਾਤੀ ਬਣਾਤਾ ਪਰ ਉਹ ਜੀ ਉਸ ਤੋਂ ਬਾਅਦ ਕਹਿੰਦੇ ਸਾਡਾ ਅਸੀਂ ਇਹਨਾਂ ਨੂੰ ਕਿਹਾ ਮੈਂ ਬਥੇਰਾ ਕਿ ਖੱਟਰ ਸਾਹਿਬ ਮੁੱਖ ਮੰਤਰੀ ਜੀ ਉਦੋਂ ਉਦੋਂ ਵੀ ਮੈਂ ਕਹਿੰਦਾ ਰਿਹਾ ਵੀ ਮੈਂ ਪਾਣੀ ਹੈ ਹੀ ਨਹੀਂ ਇਹ ਦੇ ਕਿੱਥੋਂ ਦੀ ਹੈ ਕਹਿੰਦੇ ਚਲ ਕੋਈ ਨਹੀਂ ਪਾਣੀ ਬਾਅਦ ਦੇਖ ਲਾਂਗੇ ਨਹਿਰ ਤਾਂ ਬਣਾ ਦਿਓ ਮੈਂ ਕਿਹਾ ਨਹਿਰ 'ਚ ਜੂਸ ਛੱਡੋਂਗੇ ਜਦੋਂ ਪਾਣੀ ਹੈ ਨਹੀਂ ਨਹਿਰ ਦਾ ਤਾਂ ਵਾਅਦਾ ਕਰ ਨਹਿਰ ਬਣਾ ਦਿਓ ਬਾਕੀ ਪਾਣੀ ਬਾਅਦ ਉਹ ਨਹਿਰ ਪਾਣੀ ਵਾਹਤੀ ਬਣਾਈ ਜਾਂਦੀ ਹੈ ਨਹਿਰ ਤੇ ਕੀ ਛੱਡੋਂਗੇ ਮੈਂ ਕਹਿੰਦਾ ਪਾਣੀ ਇਹ ਨਹੀਂ ਬਣਨੀ ਕਹਿੰਦੇ ਹਾਲ ਦੱਸੋ ਮੈਂ ਕਹਿੰਦਾ ਹਾਲ ਇਹਦਾ ਇਹਦੇ ਨਾਂ ਚ ਹੀ ਐਸ ਵੀ ਐਲ ਨੂੰ ਵਾਈ ਐਸ ਐਲ ਕਰ ਲਓ ਕਹਿੰਦੇ ਕੀ ਮਤਲਬ ਮੈਂ ਕਹਿੰਦਾ ਤੁਸੀਂ ਸਤਲੁਜ ਤੋਂ ਜਮਨਾ ਲਿੰਕ ਕਰ ਰਹੇ ਹੋ ਵੀ ਸਤਲੁਜ ਤੋਂ ਪਾਣੀ ਲੈ ਕੇ ਬਾਇਆ ਹਰਿਆਣਾ ਜਮਨਾ ਚ ਮੈਂ ਕਹਿੰਦਾ ਜਮਨਾ ਤਾਂ ਪਹਿਲੀ ਡੋਬ ਦਿੰਦੀ ਹੈ ਬੰਗਾਲ ਨੂੰ ਡੋਬ ਦਿੰਦੀ ਹੈ ਬਿਹਾਰ ਨੂੰ ਡੋਬ ਦਿੰਦੀ ਹੈ ਬੰਗਲਾਦੇਸ਼ ਤੱਕ ਜਿਹੜੀ ਹੈ ਜਮਨਾ ਡੋਬਦੀ ਤੁਰ ਜਾਂਦੀ ਹੈ ਮੈਂ ਕਹਿੰਦਾ ਜਮਨਾ ਸਤਲੁਜ ਕਰੋ ਵਾਈ ਐਸ ਐਲ ਜਮਨਾ ਚ ਪਾਣੀ ਲੈ ਲੋ ਹਰਿਆਣੇ ਨੂੰ ਪਾਣੀ ਦੇ ਦੋ ਜਿੰਨਾ ਬਚ ਗਿਆ ਪਸਾਦ ਲੋ ਚ ਪਾ ਦਿਓ ਉਦੋਂ ਮੁੜ ਕੇ ਨਹੀਂ ਬੋਲੇ ਫਿਰ ਇਹ ਕਹਿੰਦੇ بڑا ਪੰਗਾ ਯਾਰ ਤਾਂ ਇਹ ਸੋਚਿਆ ਨਹੀਂ ਸੀਗਾ ਤੇ ਮੈਂ ਸੋਚਿਆ ਕਰੂ ਕਦੇ ਕਦੇ ਸੋਚ ਵੀ ਲਿਆ ਕਰੋ ਕਦੇ ਕਦੇ ਤੋਂ ਮਸਲਾ ਉਨੁੱਠੇ ਹੀ ਨਹੀਂ ਪਹਿਲਾਂ ਦੋਨੇ ਸਰਕਾਰਾਂ ਦੋਨੇ ਪਾਰਟੀਆਂ ਖਾਸ ਤੌਰ ਤੇ ਅਕਾਲੀ ਦਲ ਅਲੇ ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਬੋਰਡ ਲੱਗ ਜਾਂਦੇ ਸਵਰਗੀ ਪ੍ਰਕਾਸ਼ ਸਿੰਘ ਬਾਦਰੋਂ ਦੀ ਫੋਟੋ ਪੰਜਾਬੀਓ ਕੁਰਬਾਨੀਆਂ ਦੇਣ ਨੂੰ ਤਿਆਰ ਰਹੋ ਲੋ ਕੁਰਬਾਨੀਆਂ ਦੇਣ ਨੂੰ ਅਸੀਂ ਨਹਿਰਾ ਇਹਨਾਂ ਦੇ ਖੇਤਾਂ 'ਚ ਕੁਰਬਾਨੀਆਂ ਦੇਣ ਨੂੰ ਅਸੀਂ ਉਹੀ ਗੱਲ ਖਿੱਲਾ ਖਾਣ ਨੂੰ ਬਾਦਰੀ ਡੰਡੇ ਖਾਣ ਨੂੰ ਰਿਚ ਸੰਤਾ ਨਹੀਂ ਸਮਝਦੇ ਸੀਗੇ ਆ ਸਭਾਈਓ ਲੋ ਇੱਕ ਬੂੰਦ ਨਹੀਂ ਦੇਵਾਂਗੇ ਆਪ ਹੀ ਕਰਾਇਆ ਸਾਰਾ ਕੁਝ ਆਪਾਂ ਹੀ ਸਮਝੀ ਗਏ ਵੀ ਇਹੀ ਰੱਖਾ ਇਹੀ ਰੱਖਾ ਉਹ ਕਹਿੰਦਾ ਮੈਂ ਰੱਖਾਂ ਉਹ ਕਹਿੰਦਾ ਮੈਂ ਰੱਖਾਂ ਕੋਈ ਰੱਖੇ ਨਹੀਂ ਇਹ ਬਿੱਲੇ ਦੁੱਧ ਦੀ ਰਾਖੀ ਬੈਠੇ ਸੀ ਤੁਸੀਂ ਬਿੱਲਿਆਂ ਨੂੰ ਦੁੱਧ ਦੀ ਰਾਖੀ ਬਿਠਾ ਕੇ ਸਵੇਰ ਨੂੰ ਪਤੀਲੇ ਚੋਂ ਇੱਕ ਘੁੱਟ ਵੀ ਮੈਨੂੰ ਦਿਖਾ ਦਿਓ ਬਚੀ ਹੋਈ ਉਹ ਤੱਕ ਤਾਂ ਉਹ ਮੂੰਹ ਜਾਂ ਵੀ ਸਾਫ਼ ਕਰ ਲੈਂਦੇ ਆ ਸਵੇਰ ਤੱਕ ਤਾਂ ਵੀ ਸ਼ੱਕ ਨਾ ਪਈ ਕਿਤੇ ਸ਼ੱਕ ਤਾਂ ਬਿੱਲੇ ਤੇ ਪਊਗਾ ਹੁਣ ਜੋ ਰਾਖੀ ਬਿਠਾਇਆ ਸਵੈਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਬਹੁਤ ਦੇਸੀ ਭਾਸ਼ਾ ਚ ਮੈਂ ਸਮਝਾਇਆ ਤੁਹਾਨੂੰ ਵੀ ਆਹ ਪਾਣੀ ਇੰਨਾ ਹੁੰਦਾ ਆ ਪਾਣੀ ਇੰਨਾ ਹੁੰਦਾ ਐਨਾ ਆਪਣਾ ਬਣਦਾ ਐਨਾ ਉਹਨਾਂ ਦਾ ਬਣਦਾ ਉਹਨਾਂ ਨੇ ਵਰਤ ਲਿਆ ਅੱਜ ਤੋਂ ਉਹਨਾਂ ਦਾ ਦਿਨ 21 ਮਈ ਤੋਂ 21 ਮਈ ਤੱਕ ਹੁੰਦਾ ਐ ਇਹ ਇੱਕ ਅਗਲੀ 21 ਮਈ ਤੱਕ ਇਹਨਾਂ ਨੂੰ ਜਿੰਨਾ ਬਣਦਾ ਦੇ ਦਾਂਗੇ ਕਿਰਪਾ ਕਰਕੇ ਉਹ ਅਗਲੀ 21 ਮਈ ਤੱਕ ਸਾਨੂੰ ਤੰਗ ਨਾ ਕਰਨ ਵੀ ਸਾਨੂੰ ਇੱਕ ਸਾਡੇ ਕੋਲ ਇੱਕ ਦਿਨ ਦਾ ਪਾਣੀ ਫालतू ਨਹੀਂ ਹੈਗਾ ਆਪ ਦਾ ਸੰਜਮ ਨਾਲ ਵਰਤੋ ਅਸੀਂ ਇਹਦੇ ਵਿੱਚ ਵੀ 6 ਮਹੀਨੇ ਹਰ ਮਹੀਨੇ ਬੀਬੀ ਐਮ ਬੀ ਦੀ ਮੀਟਿੰਗ ਹੁੰਦੀ ਸੀ ਹਰ ਮਹੀਨੇ ਦੇ ਚਿੱਠੀਆਂ ਪਈਆਂ ਸਾਡੇ ਕੋਲੇ ਅਸੀਂ ਹਰਿਆਣੇ ਨੂੰ ਕਹਿੰਦੇ ਰਹੇ ਆ ਤੁਹਾਡਾ ਪਾਣੀ ਖਤਮ ਹੋਊਗਾ ਤੁਸੀਂ ਬਹੁਤ ਲਾਪਰਵਾਹੀ ਨਾਲ ਪਾਣੀ ਵਰਤ ਰਹੇ ਹੋ ਥੋੜਾ ਪਾਣੀ ਖਤਮ ਹੋ ਜੂ ਐਤ ਕੀ ਦਿਨ ਦੇਣੀ ਅਸੀਂ ਪਾਣੀ ਪਹਿਲਾਂ ਵਾਲਾ ਕੰਮ ਨਾ ਸਮਝਿਓ 6 ਮਹੀਨੇ ਪਹਿਲਾਂ ਦੱਸ ਦੇ ਰਿਹਾ ਹਾਂ ਪਾਣੀ ਠੀਕ ਤਰੀਕੇ ਨਾਲ ਵਰਤੋ ਤੁਸੀਂ ਬਹੁਤ ਜ਼ਿਆਦਾ ਵਰਤ ਰਹੇ ਹੋ ਨਹੀਂ ਨਹੀਂ ਕਹਾਂ ਦੇਖਾਂਗੇ ਦੇਖਾਂਗੇ ਇਹਨਾਂ ਨੂੰ ਪਤਾ ਸੀਗਾ ਵੀ ਸ਼ਾਇਦ ਐਂ ਕੰਮ ਬਣ ਜੂਗਾ ਪਹਿਲਾਂ ਵੀ ਬਣ ਜਾਂਦਾ ਸੀਗਾ ਵੀ BBMP ਨੂੰ ਕੌਣ ਚੈਲੰਜ ਕਰਦਾ ਉਹਨਾਂ ਨੂੰ ਪਤਾ ਨਹੀਂ ਸੀ ਵੀ ਆ ਗਏ ਹੁਣ ਪਿੰਡਾਂ ਵਾਲੇ ਵੀ ਆ ਗਏ ਹੁਣ ਚੈਲੰਜ ਕਰਨ ਵਾਲੇ ਸਾਨੂੰ ਤਾਂ ਕੱਸੀਆਂ 'ਚ ਪਾਣੀ ਨਹੀਂ ਮਿਲਦਾ ਬਹੁਤ ਸਾਰੇ ਤੁਹਾਡੇ ਪਿੰਡਾਂ 'ਚ ਪਾਈਪਾਂ ਪੈ ਰਹੀਆਂ ਨੇ ਬਹੁਤ ਸਾਰੀਆਂ ਕੱਸੀਆਂ ਰਜਵਾਹੇ ਪੁਰਾਣੀਆਂ ਖੜੀਆਂ ਆ ਬਿਸਤ ਦੁਆਬ ਚਲਾ ਲਈ ਸ਼ਾਹਪੁਰ ਕੰਡੀ ਵਾਲਾ ਆਪਣਾ ਡੈਮ ਚੱਲ ਜੂਗਾ ਨਹਿਰਾਂ ਹੋਰ ਸ਼ੁਰੂ ਹੋ ਜਾਣਗੀਆਂ ਕਰਦੇ ਆ ਇਹ ਮੈਂ ਐਸੀ ਕਿਹਾ ਹੋਇਆ ਜਿਹੜੇ ਪਿੰਡਾਂ ਵਿੱਚ ਦੀ ਖਾਸ ਤੌਰ ਤੇ ਨਹਿਰਾਂ ਨਿਕਲਦੀਆਂ ਨਾ ਉਹਨਾਂ ਨੇ ਪਾਣੀ ਨਹੀਂ ਦੇਖਿਆ ਕਦੇ ਨਹਿਰ ਦੇਖ ਨਹਿਰ ਕਾਦੇ ਵਾਸਤੇ ਬਣਾਏ ਵੀ ਉਹ ਪਾਣੀ ਲਗਾਉਣ ਵਾਸਤੇ ਬਣਾਏਗਾ ਵੀ ਉਹਨਾਂ ਦੇ ਪਿੰਡ ਨੂੰ ਤਾਂ ਪਾਣੀ ਮੋਗਾ ਮਿਲਣਾ ਚਾਹੀਦਾ ਨਾ ਸੋ ਅਸੀਂ ਬਹੁਤ ਸਾਰੇ ਪਿੰਡਾਂ 'ਚ ਕੀਤਾ ਵੀ ਹੈ ਤੇ ਜਿੰਨੇ ਵੀ ਨਹਿਰਾਂ ਵਾਲੇ ਪਿੰਡ ਨੇ ਜਿਨ੍ਹਾਂ ਦੀ ਜ਼ਮੀਨ ਵੀ ਕੋਹਰ ਹੋਈ ਹੈ ਨਹਿਰਾਂ ਵੇਲੇ ਤੋਂ ਉਹਨਾਂ ਨੂੰ ਪਾਣੀ ਨਹੀਂ ਮਿਲਦਾ ਜੀ ਮੈਂ ਬੱਬਨਪੁਰਬ ਸਾਡੇ ਧੂਰੀ ਹਲਕੇ ਚ ਪੈਂਦਾ ਉਹਨਾਂ ਨੂੰ ਪਾਣੀ ਨਹੀਂ ਮਿਲਦਾ ਸੀ ਜੀ ਉੱਥੇ ਕਰਾਇਆ ਹੋਰ ਵੀ ਬਹੁਤ ਸਾਰੇ ਪਿੰਡ ਨੇ ਜਿਹੜੇ ਜਿੱਦੋਂ ਨਹਿਰ ਲੰਘਦੀ ਹੈ ਪਰ ਪਾਣੀ ਹੈ ਨਹੀਂ ਤੂੰ ਕਾਦੇ ਵਾਸਤੇ ਪਨਹਿਰ ਗਾਹ ਕਹਾ ਕਿੱਥੇ ਤੱਕ ਜਾਣਾ ਸੋ ਜਿੰਨਾ ਉਹਨਾਂ ਨੂੰ ਚਾਹੀਦਾ ਉਹਨਾਂ ਨੂੰ ਕੋਟਾ ਉਹ ਦੇਈ ਜਾਂਦੇ ਆਪਾਂ ਕੋਈ ਰੱਖਦੇ ਨਹੀਂ ਕਿਸੇ ਦਾ ਪਰ ਇਹਨੂੰ ਪੁਨਰਗਠਨ ਕਰਕੇ ਇਹਨੂੰ ਦੁਬਾਰਾ ਕਰੋ ਮੈਂ ਹੁਣ ਨੀਤੀ ਜੋਗ ਦੇ ਵਿੱਚ ਇਹ ਰੱਖੂਗਾ ਆਪਣਾ ਪੱਖ ਜਿਹੜਾ ਪੰਜਾਬ ਦਾ ਪੂਰੇ ਜੋਰ ਸ਼ੋਰ ਨਾਲ ਪੂਰੇ ਅੰਕੜਿਆਂ ਨਾਲ ਮੈਂ ਰੱਖੂਗਾ ਤਿਆਰੀ ਕਰਕੇ ਜਾਵਾਂਗੇ ਤੇ ਤਾਂ ਕਿ ਅਗਲੀਆਂ ਨੀਤੀਆਂ ਦੇ ਵਿੱਚ ਸਾਡੇ ਪੰਜਾਬ ਦਾ ਕੋਈ ਸਪੈਸ਼ਲ ਪੈਕੇਜ ਜਾਂ ਪੰਜਾਬ ਨਾਲ ਸੰਬੰਧਿਤ ਕੋਈ ਐਸ ਤਰ੍ਹਾਂ ਦੇ ਫੈਸਲੇ ਹੋਣ ਕਿ ਸਾਨੂੰ ਥੋੜਾ ਜਿਹਾ ਸਪੈਸ਼ਲ ਰੱਖਿਆ ਜਾਵੇ ਕਿਉਂਕਿ ਹਜੇ ਵੀ 40% ਫੂਡ ਬਾਲ ਚ ਅਸੀਂ ਦਿੰਨੇ ਆ ਹਜੇ ਵੀ 90% ਕੁਰਬਾਨੀਆਂ ਲੈ ਕੇ ਦੇਸ਼ ਦੀ ਆਜ਼ਾਦੀ ਵਾਸਤੇ ਅਸੀਂ ਫੇਰ ਖੜੇ ਆ ਬਾਰਡਰਾਂ ਤੇ ਆਜ਼ਾਦੀ ਬਚਾਉਣ ਵਾਸਤੇ ਵੀ ਅਸੀਂ ਖੜੇ ਆ। ਸੋ ਕਿਸੇ ਪਾਸੇ ਤੋਂ ਖੰਡੀਆਂ ਹਵਾ ਦਾ ਬੁੱਲਾ ਦਿਓ ਸਾਨੂੰ। ਬਿਲਕੁਲ ਪੰਜਾਬ ਦੇ ਹੱਕਾਂ ਦੀ ਰਾਖੀ ਕਰਾਂਗੇ। ਤੁਹਾਡਾ ਪਿਆਰ ਤੇ ਤੁਹਾਡਾ ਜਿਹੜਾ ਆਸ਼ੀਰਵਾਦ ਐ, ਦੁਆਵਾਂ ਨੇ ਉਹ ਮੈਨੂੰ ਥੱਕਣ ਅੱਕਣ ਨਹੀਂ ਦਿੰਦੀਆਂ। ਜਿੰਨੀਆਂ ਮਾਵਾਂ ਪੈਣਾ ਆਈਆਂ ਨੇ ਕਹਿੰਦੇ ਮਾਵਾਂ ਦੀ ਪੈਣਾ ਦੀਆਂ ਦੁਆਵਾਂ, ਮਾਵਾਂ ਦਾ ਆਸ਼ੀਰਵਾਦ ਜੇ ਕਿਤੇ ਮਿਲ ਜੇ ਬੰਦਾ ਕੋਈ ਮੈਦਾਨ ਜਿਹੜਾ ਉਹ ਹਰਦਾ ਨਹੀਂ। ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਤਾਂ ਕਿ ਇਹ ਆਵਾਜ਼ ਇੱਥੋਂ ਪਾਇਆ ਸਤ ਲੋਜ ਨਾ ਓ ਹਰਿਆਣੇ ਤੱਕ ਜਾਵੇ ਕਿ ਭਾਈ ਮੈਂ ਉੱਥੋਂ ਆਇਆ ਉੱਥੇ ਤਾਂ ਨਾ ਜਾਏ ਭਾਵੇਂ ਠੀਕ ਹੈ ਨਾ ਕਿਉਂਕਿ ਇੱਥੋਂ ਪਾਣੀ ਹੁਣ ਹਰਿਆਣੇ ਨੂੰ ਜਾਣ ਲੱਗੂਗਾ ਨਾ ਅੱਜ ਤੋਂ